ਹਾਂਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Amanpreet kaur, ਆਪ ਸਭ ਦਾ ਨਿੱਘਾ ਸਵਾਗਤ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਸ ਵੇਲੇ ਦੀ ਜਦੋਂ ਸਾਡੀਆਂ ਬਜ਼ੁਰਗ ਮਾਤਾਵਾਂ ਘਰ ਨੂੰ ਸਵਾਰਨ ਦੇ ਲਈ ਆਪਣੀ ਜਿਹੜੀ ਜੀ ਜਾਨ ਲਾ ਦਿੰਦੀਆਂ ਸੀ। ਕਹਿੰਦੇ ਹੁੰਦੇ ਔਰਤ ਦੇ ਹਿੱਸੇ ਆਇਆ ਕਿ ਘਰ ਨੂੰ, ਪਰਿਵਾਰ ਨੂੰ ਬੰਨ੍ਹ ਕੇ ਰੱਖਣਾ ਅਤੇ ਘਰ ਨੂੰ ਘਰ ਬਣਾਉਣਾ, ਸੋਹਣਾ ਬਣਾਉਣਾ, ਉਹਨੂੰ ਸਲੀਕੇ ਨਾਲ, ਸੁਚੱਜੇ ਢੰਗ ਨਾਲ ਸਵਾਰਨਾ, ਅਤੇ ਉਹਦੇ ਲਈ ਉਹ ਬਹੁਤ ਸਾਰੀ ਮਿਹਨਤ ਕਰਦੀਆਂ ਸੀ। ਅਤੇ ਅੱਜ ਅਸੀਂ ਮਾਸੀ ਜੀ ਸਾਡੇ ਨਾਲ ਸੀ, ਅਸੀਂ ਇਕੱਠੇ ਬੈਠੇ ਤਾਂ ਕਿ ਬੱਚਿਆਂ ਨੂੰ ਵੀ ਉਸ ਸਮੇਂ ਦਾ ਪਤਾ ਲੱਗੇ ਕਿ ਹੁਣ ਸਾਨੂੰ ਬਣੀਆਂ ਬਣਾਈਆਂ ਚੀਜ਼ਾਂ ਮਿਲ ਜਾਂਦੀਆਂ ਨੇ, ਜਦੋਂ ਪਹਿਲਾਂ ਬਣਾ ਕੇ ਉਹਨਾਂ ਚੀਜ਼ਾਂ ਨੂੰ ਬਣਾਉਂਦੇ ਸੀ ਤਾਂ ਸਮਾਂ ਲੱਗਦਾ ਸੀ ਅਤੇ ਸਾਡੇ ਦਿਮਾਗੀ ਤੌਰ 'ਤੇ ਸਾਡੀ ਕਸਰਤ ਵੀ ਹੁੰਦੀ ਸੀ। ਅਤੇ ਇਹ ਇਹ ਜਿਹੜਾ ਆਪਾਂ ਬਣਾ ਰਹੇ ਹਾਂ, ਇੱਕ ਫਰੇਮ ਲਾ ਲਓ ਬਣਾ ਰਹੇ ਹਾਂ, ਉਹ ਅਟੇਰਨ ਦੀ ਮਦਦ ਦੇ ਨਾਲ, ਕਿ ਉਸ ਸਮੇਂ ਤੁਹਾਡੇ ਕੋਲੇ ਘਰ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਸੀ ਤਾਂ ਤੁਸੀਂ ਉਹਨਾਂ ਦੀ ਵਰਤੋਂ ਕਰ ਲੈਂਦੇ ਸੀ। ਅਤੇ ਹੁਣ ਸਮਾਂ ਬਦਲ ਗਿਆ, ਉਸ ਸਮੇਂ ਨੇ ਅਟੇਰਨ ਦੀ ਜਗ੍ਹਾ 'ਤੇ ਆਪਣੇ ਥਾਂ ਜਿਹੜੀ ਉਹ ਪ੍ਰਕਾਰ ਨੇ ਲੈ ਲਈ, ਜਿਹੜਾ ਕਾਗਜ਼ਾਂ ਦੇ ਉੱਪਰ ਵਾਹ ਦਿੰਦੇ ਹਾਂ ਅਸੀਂ। ਅਤੇ ਕਈਆਂ ਨੂੰ ਅਟੇਰਨ ਦਾ ਵੀ ਨਹੀਂ ਪਤਾ ਹੋਣਾ ਕਿ ਜੇਕਰ ਆਪਾਂ ਦੱਸਾਂਗੇ ਨਹੀਂ ਤਾਂ ਪਤਾ ਵੀ ਨਹੀਂ ਲੱਗਣਾ ਕਿ ਅਟੇਰਨ ਕੀ ਹੁੰਦੀ ਹੈ। ਸੂਤ ਕੱਤਣ ਤੋਂ ਬਾਅਦ ਜਦੋਂ ਸੂਤ ਨੂੰ ਆਪਾਂ ਅਟੇਰਦੇ ਹਾਂ ਤਾਂ ਉਹਦੀ ਵਰਤੋਂ ਅਟੇਰਨ ਦੇ ਨਾਲ ਆਪਾਂ ਕਰਦੇ ਹਾਂ। ਅਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮਿੱਟੀ, ਕਿਉਂਕਿ ਇਹ ਤਣ ਮਿੱਟੀ ਹੈ, ਮਿੱਟੀ ਦੇ ਨਾਲ ਮਿੱਟੀ ਹੋ ਕੇ ਇਸ ਜੱਗ 'ਤੇ ਆਏ ਹਾਂ ਅਤੇ ਤੁਰ ਜਾਣਾ। ਅਤੇ ਮਾਸੀ ਜੀ ਨੇ ਦੱਸਿਆ ਕਿ ਉਹ ਇਸ ਤਰ੍ਹਾਂ ਗੋਲ ਜਿਹੜਾ ਨੀਚੇ ਵਧੀਆ ਮਿੱਟੀ ਮਿੱਟੀ ਜਿਹੜੀ ਹੁੰਦੀ ਸੀ ਹੈ ਨਾ, ਇਸ ਤਰ੍ਹਾਂ ਮਿੱਟੀ ਦਾ ਗੋਲ ਨੀਚੇ ਜਿਹੜਾ ਹੈਗਾ ਉਹ ਬਣਾ ਲਿਆ। ਅਤੇ ਉਸ ਤੋਂ ਬਾਅਦ ਅਟੇਰਨ ਦੇ ਨਾਲ ਜਿਵੇਂ ਆਪਾਂ ਪ੍ਰਕਾਰ ਰੱਖ ਕੇ ਮਿਣਦੇ ਹਾਂ ਅਤੇ ਸਾਰਾ ਗੋਲ ਕਰ ਲੈਂਦੇ ਹਾਂ, ਫਿਰ ਅਸੀਂ ਵਿੱਚ ਫੁੱਲ ਬਣਾ ਲੈਂਦੇ ਹਾਂ। ਪਰ ਇਹ ਹੈ ਕਿ ਹੁਣ ਬਹੁਤ ਸੌਖਾ ਹੋ ਗਿਆ ਉਹਨਾਂ ਚੀਜ਼ਾਂ ਨੂੰ ਕਰਨਾ, ਅਤੇ ਉਦੋਂ ਸਮਾਂ ਲੱਗਦਾ ਸੀ ਹਰ ਇੱਕ ਚੀਜ਼ ਕਰਨ ਦੇ ਲਈ, ਸੁਚੱਜੇ ਢੰਗ ਦੇ ਕਰਨ ਦੇ ਲਈ, ਹੈ ਨਾ। ਅਤੇ ਜੇ ਕੋਈ ਸੋਹਣੀ ਚੀਜ਼ ਨਹੀਂ ਬਣੀ ਹੁੰਦੀ ਸੀ ਤਾਂ ਕਹਿ ਦਿੰਦੇ ਸੀ ਕਿ ਕੁੱਡਰ ਜਨਾਨੀ ਹੈ, ਇਹਨੂੰ ਕੱਖ ਨਹੀਂ ਆਉਂਦਾ। ਤਾਂ ਸੋਹਣੇ ਤਰੀਕੇ ਨਾਲ ਕੰਮ ਕਰਨ ਦੇ ਲਈ ਸਾਨੂੰ ਬਹੁਤ ਕੁਛ ਸਿੱਖਣਾ ਪੈਂਦਾ ਸੀ। ਉਦੋਂ ਸਮਾਂ ਇਹੋ ਜਿਹਾ ਹੁੰਦਾ ਸੀ ਕਿ ਪੜ੍ਹਾਈਆਂ ਭਾਵੇਂ ਘੱਟ ਹੁੰਦੀਆਂ ਸੀ, ਇਹ ਵੀ ਇਹ ਵੀ ਪੜ੍ਹਾਈਆਂ ਹੀ ਹੁੰਦੀਆਂ ਸੀ ਕਿ ਉਹਨਾਂ ਨੇ ਵਿਚਰਨਾ ਕਿਵੇਂ ਹੈ ਦੁਨੀਆ ਦੇ ਵਿੱਚ, ਤੁਹਾਡੇ ਪਰਿਵਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਕਿਵੇਂ ਚੱਲਣਾ। ਇਹ ਉਸ ਸਮੇਂ ਦੀ ਮੰਗ ਸੀ। ਸਮਾਂ ਬਦਲਦਿਆਂ ਸਾਡੀ ਜਿਹੜੀਆਂ ਹੈਗੀਆਂ ਸਾਡੇ ਵਿਚਾਰ ਬਦਲ ਗਏ ਨੇ, ਅਸੀਂ ਖੁਦ ਬਦਲ ਗਏ ਹਾਂ। ਪਰ ਜਿਹੜੀਆਂ ਇਹ ਚੀਜ਼ਾਂ ਨੇ, ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਦੇ ਨਾਲ ਸਾਨੂੰ ਜੁੜੇ ਰਹਿਣਾ ਚਾਹੀਦਾ, ਤਾਂ ਜੋ ਸਾਡੇ ਜੀਵਨ ਦੇ ਵਿੱਚ ਨਿਵੇਕਲਾਪਣ ਆਉਂਦਾ ਰਹੇ ਅਤੇ ਅਸੀਂ ਹੁਣ ਵਾਲੀ ਮਿਹਨਤ ਮੁਸ਼ੱਕਤ ਨੂੰ ਨਾ ਸਮਝੀਏ ਕਿ ਸ਼ਾਇਦ ਅਸੀਂ ਮਿਹਨਤ ਮੁਸ਼ੱਕਤ ਕਰਦੇ ਹਾਂ। ਸਾਡੇ ਪੁਰਖਿਆਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਬਹੁਤ ਕੁਛ ਸਾਡੇ ਲਈ ਸਾਨੂੰ ਵਿਰਸੇ ਦੇ ਵਿੱਚ ਦਿੱਤਾ, ਅਤੇ ਜ਼ਰੂਰੀ ਇਹ ਹੈ ਕਿ ਅਸੀਂ ਉਹਨਾਂ ਨਾਲ ਜੁੜੀਏ, ਇੱਕ ਦੂਜੇ ਦੇ ਨਾਲ ਸਮਾਂ ਬਿਤਾਈਏ। ਸਮਾਂ ਬਿਤਾਉਣ ਦੇ ਨਾਲ ਜਿਹੜਾ ਹੈਗਾ ਤੁਹਾਨੂੰ ਇੱਕ ਦੂਜੇ ਦੇ ਬਾਰੇ ਪਤਾ ਲੱਗਦਾ। ਤੁਸੀਂ ਜਦੋਂ ਸੁਣਦੇ ਹੋ ਬਜ਼ੁਰਗਾਂ ਨੂੰ ਤਾਂ ਬੜਾ ਕੁਛ ਸਿੱਖਣ ਨੂੰ ਮਿਲਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਦੇ ਲਈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਊਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਆਪੋ ਆਪਣੇ ਜਿਹੜੇ ਕਮੈਂਟ ਹੈ ਉਹ ਲਿਖ ਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗਿਆ। ਬਹੁਤ ਬਹੁਤ ਧੰਨਵਾਦ ਆਪ ਸਭ ਦਾ।